ਅੱਜ ਫਿਰ ਕੀ ਸੱਪ ਕੱਢਤਾ? ਬੜੀਆਂ ਲਾਈਟਾਂ ਲੂਟਾਂ ਲਾਈਆਂ ਨੇ ਤੁਸੀਂ।
ਇਹ ਸੱਪ ਹੀ ਕੱਢਿਆ ਅਜੇ ਤੱਕ ਅਸੀਂ ਵੀ। ਮੈਂ ਕਿਹਾ ਡਰਾਮੇ ਬਾਈ ਸਿੱਖ ਲਈਏ ਜਲੰਧਰ ਵਾਲੇ ਵਾਂਗੂ। ਕੀ ਕੱਢੀਏ ਸੱਪ ਨਵਾਂ?
ਹਾਂ ਹਾਂ, ਜ਼ਰੂਰ।
ਲੋ ਮਹਾਰਾਜ, ਕਿਸ਼ਤਾਂ ਚੱਲ ਗਈਆਂ ਹੁਣੇ ਆਪਣੀਆਂ।
ਫੇਸਬੁੱਕ ਵਾਲਿਆਂ ਨੂੰ ਵੀ ਪਤਾ ਲੱਗੇ ਕੀ ਕੀ ਸੱਪ ਕੱਢਦੇ ਤੁਸੀਂ।
ਕਿਸ਼ਤਾਂ ਚੱਲ ਗਈਆਂ ਹੁਣੇ ਆਪਣੀਆਂ।
ਲਓ ਜੀ ਲਓ, ਆਹ ਤਾਂ ਚੀਜ਼ ਹੀ ਬੜੀ ਖਤਰਨਾਕ ਦਿਖਾ।
ਵਾਹ ਜੀ ਵਾਹ। ਇਹ ਇਹ ਭਾਜੀ ਦੇਖੋ, ਵਿਆਹ ਸ਼ਾਦੀਆਂ ਦੇ ਦਿਨ ਨੇ, ਜੇ ਕਿਸੇ ਕੋਲ ਕੋਈ ਮੋਟਰਸਾਈਕਲ ਸਕੂਟਰ ਨਾ ਹੋਵੇ, ਇੱਥੇ ਬੈਠ ਕੇ ਜਾ ਸਕਦਾ ਉਹ। ਟਾਇਰਾਂ ਵਾਲੇ ਬੂਟ ਆ ਗਏ ਬਾਈ ਸਾਰਿਆਂ ਵਾਸਤੇ। ਇਹ ਬੱਚਿਆਂ ਲਈ ਇੱਕ ਤਾਂ ਇਹਦੇ ਲੌਕ ਘੁੰਮਦਾ ਏਦਾਂ, ਇਹ ਏਦਾਂ। ਮਾੜਾ ਜਿਹਾ ਪਿੱਛੇ ਹੋ ਪੁੱਤਾ, ਫੜ ਲੈ ਲਾਈਟ ਜੀ। ਇਹ ਏਦਾਂ ਟਾਈਟ ਹੋ ਜਾਂਦਾ। ਹਲ ਇੱਕ ਇਹਦੇ ਵਿੱਚ ਚਾਰਜਿੰਗ ਵਾਲੀ ਲਾਈਟ ਹੈ, ਦੋਨੇ ਪੋਰਟ ਦਿੱਤੇ ਹੋਏ ਨੇ ਸੀ ਟਾਈਪ, ਇਹਦੇ ਨਾਲ ਇਹ ਲਾਈਟਾਂ ਚਾਰਜ ਹੁੰਦੀਆਂ ਨੇ। ਸੋਲਾਂ ਤਰੀਕੇ ਦੀਆਂ ਲਾਈਟਾਂ ਇਹਦੇ ਵਿੱਚ ਚੱਲਦੀਆਂ ਨੇ। ਹਾਂਜੀ ਭਾਜੀ, ਸਾਈਜ਼ ਤੁਹਾਨੂੰ ਮਿਲ ਜਾਣਗੇ, ਮੈਂ ਵੈਰਾਈਟੀ ਦਿਖਾ ਦਿੰਦਾ। ਆ ਏਅਰ ਫੋਰਸ ਬੱਚੇ ਦਾ ਸੌ ਪਰਸੈਂਟ ਗਰੰਟੀ ਆ ਪੰਜਾਬ ਦੀ। ਇਸ ਟਾਈਮ ਜੇ ਕਿਸੇ ਕੋਲ ਮਾਲ ਵੀ ਪਿਆ ਹੋਵੇ ਦੁਕਾਨਦਾਰ ਕੋਲ, ਤਾਂ ਵੀ ਅਸੀਂ ਬੂਟ ਦੇ ਪੈਸੇ ਨਹੀਂ ਲਵਾਂਗੇ, ਅਸੀਂ ਆਪਣਾ ਇੰਪੋਰਟ ਕਰਾਇਆ ਹੋਇਆ। ਇਹ ਹੁਣ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਕਿਹਦੇ ਕੋਲ ਪਿਆ, ਕਿਹਦੇ ਕੋਲ ਨਹੀਂ ਪਿਆ। ਸਾਡੀ ਤਾਂ ਇਹ ਮਾਲ ਵਿੱਚ ਲੜਾਈ ਹੋ ਗਈ ਸੀ ਉੱਤਰਾਖੰਡ ਤੱਕ। ਸੋ ਕਹਿਣ ਦਾ ਮਤਲਬ ਹੈ ਵੀ ਬਹੁਤ ਸੋਹਣੀ ਕੁਆਲਿਟੀ ਦਾ ਮਾਲ ਹੈ। ਆ ਲਓ, ਜਿਹੜੇ ਆਪਣੇ ਬੱਚਿਆਂ ਨੂੰ ਪ੍ਰੀਮੀਅਮ ਚੀਜ਼ਾਂ ਪਾਉਣੀਆਂ ਚਾਹੁੰਦੇ ਨੇ, ਆ ਦੇਖੋ, ਇਹ ਇਹ ਟਾਇਰ ਚੱਲ ਪੈਂਦੇ ਏਦਾਂ, ਠੀਕ ਹੈ ਜੀ। ਸੋ ਇਹਨਾਂ ਟਾਇਰ ਲੱਗ ਕੇ ਬਿਨਾਂ ਟਾਇਰਾਂ ਤੋਂ ਵੀ ਬਣ ਜਾਂਦੀ ਹੈ ਤੇ ਇਹਦੇ ਵਿੱਚ ਸਤਾਰਾਂ ਅਠਾਰਾਂ ਤਰੀਕੇ ਦੀਆਂ ਲਾਈਟਾਂ ਨੇ। ਬ- ਅਹ ਮੁੰਡਿਆਂ ਵਾਲੇ, ਕੁੜੀਆਂ ਵਾਲੇ ਸਾਰੇ ਸ਼ੂਜ਼ ਇਹਦੇ ਵਿੱਚ ਹੈਗੇ ਨੇ। ਆਹ ਦੇਖੋ ਆਈਟਮ ਕਿੰਨੀ ਸੋਹਣੀ ਹੈ। ਇੱਕ ਸਾਲ ਤੋਂ ਲੈ ਕੇ ਪੰਜ ਸੱਤ ਅੱਠ ਸਾਲ ਤੱਕ ਬੱਚਿਆਂ ਦੇ ਹੈਗੇ ਆ, ਅੱਠ ਸਾਲ ਤੱਕ, ਨੌਂ ਸਾਲ ਤੱਕ ਹੈਗੇ ਆ। ਸੋ ਡਿਜ਼ਾਈਨ ਮੈਂ ਤੁਹਾਨੂੰ ਸਾਰੇ ਇੱਕ ਇੱਕ ਕਰਕੇ ਦਿਖਾ ਰਿਹਾ। ਸਾਈਜ਼ ਤੁਸੀਂ ਕਿਵੇਂ ਮੈਜਰ ਕਰਨਾ ਹੈ, ਜਾਂ ਤਾਂ ਬੱਚੇ ਦਾ ਸਕੂਲ ਬੂਟ ਦੀ ਫੋਟੋ ਭੇਜ ਦਿਓ ਥੱਲਿਓਂ, ਜਾਂ ਕੋਈ ਕ੍ਰੌਕਸ ਦੀ, ਜਾਂ ਕੋਈ ਬੂਟ ਦੀ, ਤੁਹਾਨੂੰ ਸਾਈਜ਼ ਸੇਮ ਆਊਗਾ। ਨੰਬਰ ਹੈਗਾ, ਇਸ ਲਈ ਸਪੈਸ਼ਲ ਇੱਕ ਗੁੜੀਆ ਅਸੀਂ ਹਾਇਰ ਕੀਤੀ ਹੈ, ਉਹਦਾ ਨੰਬਰ ਹੈਗਾ ਨੌਂ ਸੱਤ ਸੱਤ ਨੌਂ ਇੱਕ ਪੰਜ ਅੱਠ ਸੱਤ ਛੇ ਨੌਂ। ਇਹ ਨੰਬਰ ਤੇ WhatsApp ਤੁਸੀਂ ਆਪਣੇ ਬੱਚੇ ਦਾ ਸਾਈਜ਼ ਕਰ ਦੇਣਾ। ਰੇਂਜ ਮੈਂ ਤੁਹਾਨੂੰ ਦੱਸ ਦਿੰਨਾ, ਅਠਾਰਾਂ ਸੌ ਤੋਂ ਲੈ ਕੇ ਇੱਕੀ ਸੌ ਪੰਜਾਹ ਰੁਪਏ ਤੱਕ ਇਹਦੀ ਰੇਂਜ ਹੈ। ਅਠਾਰਾਂ ਸੌ ਤੋਂ ਸ਼ੁਰੂ ਹੋ ਕੇ ਇੱਕੀ ਸੌ ਪੰਜਾਹ ਰੁਪਏ ਤੱਕ ਇਹਦੀ ਰੇਂਜ ਹੈ। ਸੋ ਆਹ ਡਿਜ਼ਾਈਨ ਨੇ, ਆਹ ਦੇਖੋ ਮੇਰੀਆਂ ਛੋਟੀਆਂ ਛੋਟੀਆਂ ਐਂਜਲਸ ਵਰਗੇ, ਐਂਜਲਸ ਵਰਗੇ ਜਿਹੜੀਆਂ ਮੇਰੀਆਂ ਛੋਟੀਆਂ ਛੋਟੀਆਂ ਗੁੜੀਆਂ ਨੇ, ਪੁੱਤਰੀਆਂ ਨੇ, ਸਾਡੀਆਂ ਬੱਚੀਆਂ ਧੀਆਂ ਨੇ, ਸਾਡੀਆਂ ਕਿਸਮਤਾਂ ਨੇ, ਉਹਨਾਂ ਵਾਸਤੇ ਦੇਖੋ ਕਿੰਨਾ ਸੋਹਣਾ ਸ਼ੂਜ਼ ਆਇਆ। ਤਿੰਨ ਤਰੀਕੇ ਦੀਆਂ ਟੈਕਨੋਲੋਜੀ ਸ਼ੂਜ਼ 'ਚ ਸਭ ਤੋਂ ਵੱਧ ਚੱਲ ਰਹੀ ਹੈ, ਇੱਕ ਟਾਇਰਾਂ ਵਾਲੀ, ਇੱਕ ਲਾਈਟਿੰਗ ਵਾਲੀ, ਇੱਕ ਆ ਉੱਪਰ ਰੋਟੇਟਰ ਵਾਲੀ। ਤਿੰਨੇ ਟੈਕਨੋਲੋਜੀ ਇੱਕੋ ਸ਼ੂਜ਼ 'ਚ ਤੁਹਾਨੂੰ ਮਿਲਣਗੀਆਂ ਔਰ ਇਹ ਗੱਲ ਦੀ ਗਰੰਟੀ ਹੈ ਵੀ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਕਿਸੇ ਕੋਲ ਇੱਕ ਜੋੜੀ ਵੀ ਨਹੀਂ ਮਾਲ ਦੀ ਹੋਊਗੀ। ਸੋ ਸਾਡੇ ਕੋਲ ਸਾਰਾ ਮਾਲ ਅਵੇਲੇਬਲ ਹੈ। ਪੰਦਰਾਂ ਤੋਂ ਵੀਹ ਪੇਟੀਆਂ ਦਾ ਮਾਲ ਪਹਿਲਾਂ ਵੇਚਿਆ ਸੀਗਾ ਸਾਈਂ ਜੀ ਦਾ, ਸਾਈਂ ਜੀ ਦਾ ਮਾਲ ਆ ਇਹ, ਅੱਸੀ ਜਾਣ ਪਿੱਛੇ ਕਿਹੜੇ ਰਾਜਪੁਰੇ ਵਾਲੇ, ਅਸੀਂ ਨਾਂ ਲੈ ਕੇ ਗੱਲ ਕਰਦੇ ਆ। ਤੇ ਸਾਈਂ ਜੀ ਨੇ ਸਾਨੂੰ ਬੂਟ ਵੇਚਣ ਨੂੰ ਦਿੱਤੇ ਆ, ਕਲੇਸ਼ ਪਾਇਆ ਬਹੁਤ ਜ਼ਿਆਦੇ। ਤੇ ਸਾਈਂ ਜੀ ਸਾਡੇ ਭਰਾ ਨੇ ਵੱਡੇ। ਤੇ ਬੱਚਿਆਂ ਲਈ ਮੈਂ ਮਾਡਲ ਤੁਹਾਨੂੰ ਦਿਖਾ ਦੇ ਪੁੱਤ, ਨਿਗਾਹ ਕਰਾ ਦੇ। ਨੰਬਰ ਹੈਗਾ ਨੌਂ ਸੱਤ ਸੱਤ ਨੌਂ ਇੱਕ ਪੰਜ ਅੱਠ ਸੱਤ ਛੇ ਨੌਂ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ ਤੇ ਬੂਟ ਆਪਣੇ ਘਰੇ ਮੰਗਾ ਸਕਦੇ ਹੋ, ਜਾਂ ਫਿਰ ਸਾਡੇ ਸਾਹਨੇਵਾਲ ਵਾਲੇ ਸਟੋਰ ਤੇ ਇਹਨੂੰ ਲੈ ਸਕਦੇ ਹੋ। ਧੰਨਵਾਦ ਦੋਸਤੋ, ਧੰਨਵਾਦ।